ਇੱਕ ਹਰਮਿਲਨ ਬੈਂਸ ਨੇ ਜਿਹੜੇ ਐਥਲੀਟ ਤੁਸੀਂ ਜਾਣਦੇ ਹੋਵੋਗੇ ਪਟਿਆਲੇ ਤੋਂ, ਏਸ਼ੀਅਨ ਗੇਮ 'ਚ ਨਾ ਮੈਡਲ ਲੈ ਕੇ ਆਏ। ਇੱਕ ਆਪਣੇ ਤੂਰ ਨੇ ਤਜਿੰਦਰਪਾਲ, ਉਹ ਗੋਲਡ ਮੈਡਲ ਲੈ ਕੇ ਆਏ। ਆਪਣੇ ਸਪੋਰਟਸ ਮਿਨਿਸਟਰ ਨੇ ਜਿਹੜੇ ਮੀਤ ਹੇਅਰ, ਜਿਹੜੇ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਦਾ ਹਿੱਸਾ ਵੀ ਬਣੇ, ਉਹਨਾਂ ਨੂੰ ਮੂੰਹ ਤੇ ਕਹਿੰਦੇ ਕਹਿੰਦੇ ਸਾਡੇ ਨੂੰ ਮਜ਼ਾਕ ਉਡਾਉਂਦੇ ਆ ਬਾਹਰਲੇ ਸੂਬਿਆਂ ਵਾਲੇ, ਤਾਨਾ ਦਿੰਦੇ ਆ ਕਿ ਤੁਹਾਡਾ ਤਾਂ ਗੋਲਡ ਵੀ ਸਾਡੇ ਸਿਲਵਰ ਦੇ ਬਰਾਬਰ ਆ।
ਖਿਡਾਰੀ ਮੈਨੂੰ ਚੰਗੇ ਇਸੇ ਕਰਕੇ ਲੱਗਦੇ, ਉਹਨਾਂ 'ਚ ਬਦਲੇ ਦੀ ਭਾਵਨਾ ਨਹੀਂ ਹੁੰਦੀ। ਉਹ ਇੱਕ ਵਾਰੀ ਜਿੱਤਣ ਲਈ ਸੌ ਵਾਰੀ ਹਾਰਨ ਦਾ ਜਜ਼ਬਾ ਰੱਖਦੇ। ਤੁਸੀਂ ਜ਼ਮੀਨ ਜਾਇਦਾਦਾਂ ਪਿੱਛੇ, ਕਿਸੇ ਪਿੱਛੇ, ਤੀਜੇ ਬੰਦੇ ਪਿੱਛੇ ਲੱਗ ਕੇ ਕਿਵੇਂ ਤੋੜ ਕੇ ਆਪਸ ਦੇ ਵਿੱਚ ਲੜ ਕੇ ਮਰ ਜਾਂਦੇ ਹੋ? ਸਾਰੇ ਰਿਸ਼ਤੇ ਬਣਾ ਸਕਦੇ ਹੋ, ਇੱਕ ਮਾਂ ਦੇ ਢਿੱਡੋਂ ਕਦੋਂ ਜੰਮੋਗੇ? ਜਦੋਂ ਦੋ ਭਰਾ ਲੜਦੇ ਆ, ਉਹ ਮਾਂ ਪਿਓ ਦੇ ਕਿੱਡੇ ਮਾੜੇ ਕਰਮ ਹੋਣਗੇ ਜਿਨ੍ਹਾਂ ਸਾਹਮਣੇ ਇਹ ਲੜਦੇ ਨੇ। ਤੇ ਪਹਿਲਾਂ ਤੁਸੀਂ ਐਂ ਦੱਸੋ, ਦੋ ਭਰਾ ਹੋ ਕੇ ਜਦੋਂ ਜ਼ਮੀਨ ਜਾਇਦਾਦ ਪਿੱਛੇ ਵੱਢ ਟੁੱਕ ਲੱਗਦੇ ਹੋ, ਪਹਿਲਾਂ ਤਾਂ ਉਹ ਮਾਂ ਵੰਡੋ ਜਿਹਦੀ ਕੁੱਖ ਚੋਂ ਆ, ਉਹ ਵੀ ਅੱਧੀ ਅੱਧੀ ਕਰੋ ਨਾ ਉਹਨੂੰ। ਪਹਿਲਾਂ ਪਹਿਲਾਂ ਤਾਂ ਉਹਨੂੰ ਮਾਰੋ, ਉਹ ਤੁਹਾਡੇ ਇਹ ਸੰਤਾਪ ਨਾ ਝੱਲੇ ਤੁਹਾਨੂੰ ਲੜਦੇ ਉਧਰ ਟੁਕੜੇ, ਉਹ ਤਾਂ ਬਲੱਡ, ਉਹਦਾ ਫਲੱਸ਼ ਤੁਸੀਂ ਸਾਰਾ ਅੰਦਰੋਂ ਨਿਕਲੇ ਉਹਦੇ, ਠੀਕ ਹੈ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ? ਪਹਿਲਾਂ ਉਹਨੂੰ ਮਾਰੋ, ਫੇਰ ਵੰਡੋ ਜ਼ਮੀਨ ਜਾਇਦਾਦਾਂ। ਮੈਦਾਨ ਤੋਂ ਬਾਅਦ ਵੀ ਗੇਮਾਂ ਚੱਲਦੀਆਂ, ਚਾਹੇ ਉਹ ਗੁਆਂਢੀਆਂ 'ਚ ਹੋਣ। ਇਹਨੂੰ ਖੇਡਾਂ ਦੇ ਮੈਡਲ ਲੈ ਕੇ ਆਉਣੇ ਤੋਂ ਮੈਂ ਉਹ ਜਿਹੜੇ ਮੈਡਲ ਚ ਔਂਕੜਾਂ ਨੇ ਉਹ ਦੂਰ ਕਰੂੰਗਾ। ਆਪਣਾ ਦੋਸਤ ਵੀ ਹਜੇ ਨਾਲ ਬੈਠੇ, ਕੋਈ ਬੈਠੀ ਹੋਊਗੀ ਗਰਲਫ੍ਰੈਂਡ, ਇਹ ਮੇਰਾ ਭਰਾ। ਜ਼ਿੰਦਗੀ ਦੇ ਵਿੱਚ ਤੁਹਾਡੀ ਮੌਤ ਤੇ ਬਲਣ ਵਾਲੇ ਚਾਨਣ ਤੱਕ ਅਸੀਂ ਸਾਰੀ ਜ਼ਿੰਦਗੀ ਸ਼ੇਅਰ ਕਰਦੇ ਹਾਂ।
ਇਹ ਗੱਲਾਂ ਆਮ ਜ਼ਿੰਦਗੀ 'ਚ ਹਕੀਕਤ ਵਿੱਚ ਉੱਦਾਂ ਚੱਲਣਾ ਸੌਖਾ ਹੁੰਦਾ ਜਿਵੇਂ ਇੱਕ ਹੀਰੋ ਚੱਲਦਾ ਫਿਲਮ 'ਚ।
ਨਹੀਂ ਨਹੀਂ, ਮੈਂ ਆਮ ਜ਼ਿੰਦਗੀ 'ਚ ਇਹੀ ਸੋਚਦਾ।
ਪੰਜਾਬੀ ਫਿਲਮ ਜਗਤ 'ਚ ਵੀ ਸੁਣਨ 'ਚ ਆਉਂਦਾ ਕਿ ਬਹੁਤ ਗੇਮਾਂ ਪੈਂਦੀਆਂ ਰਹਿੰਦੀਆਂ, ਕਿਹੜਾ ਕਿਹਨੂੰ ਠੇਬੀ ਲਾ ਗਿਆ ਇਹ ਵੀ ਨਹੀਂ ਪਤਾ ਲੱਗਣ ਦਿੰਦੇ।
ਦੂਜਿਆਂ ਦੀਆਂ ਗੇਮਾਂ ਖੇਡਦੇ ਖੇਡਦੇ ਇਹ ਤਾਂ ਸਬਜੈਕਟ ਤੋਂ ਹਿੱਲ ਹਿੱਲ ਜਾਂਦੇ ਆ। ਬਾਅਦ ਦੇ ਵਿੱਚ ਪੁੱਛਦਾ ਪੱਤਰਕਾਰ ਸਵਾਲ ਆ, ਲੜਾਈ ਤਾਂ ਦਿਮਾਗ 'ਚ ਕੁਝ ਹੋਰ ਚੱਲ ਰਹੀ ਹੁੰਦੀ ਆ, ਹਨਾ? ਹਾਂ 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 ਵਧੀਆ ਬਣੀ ਜੀ, ਦੇਖੋ ਤੁਸੀਂ ਜਾ ਕੇ ਨਾ ਉਹ, ਪਰ ਪਹਿਲਾਂ ਪਤਾ ਲੱਗਦਾ ਵੀ ਉਹੀ ਪੱਤਰਕਾਰ ਤੁਹਾਡਾ ਜਾ ਕੇ ਉਲਟਾ ਰਿਵਿਊ ਲਾ ਰਿਹਾ ਹੁੰਦਾ।
ਝੂਠਾ ਮੂਠਾ ਕਦੇ ਤਾਂ ਕਹਿਣਾ ਪਿਆ ਹੀ ਹੋਊਗਾ ਕਿ ਫਿਲਮ ਅਸੀਂ ਬੰਬ ਬਣਾਈ ਆ, ਬਾਕੀਆਂ ਨਾਲੋਂ ਵੱਖਰੀ ਬਣਾਈ।
ਮਾੜੀ ਆ ਤਾਂ ਮਾੜੀ ਲਿਖੋ, ਚੰਗੀ ਆ ਤਾਂ ਚੰਗੀ ਲਿਖੋ।
ਤਾਂ ਲੀਡਰਾਂ ਨੂੰ ਤਾਂ ਕਰਦਾ ਹੀ ਕਰਦਾ, ਕੋਈ ਪੁੱਠਾ ਸਵਾਲ ਪੁੱਛ ਲਓ ਨਾ, ਉਹ ਬੜੇ ਤੜਫਦੇ ਆ ਵੀ ਇਹ ਕਿਵੇਂ ਪੁੱਛ ਲਿਆ। ਇਦਾਂ ਹੀ ਕਈ ਜਿਹੜੇ ਐਕਟਰ ਹੈਗੇ ਉਹ ਕਹਿੰਦੇ ਨਹੀਂ, ਮੇਰੇ ਬਾਰੇ ਚੰਗਾ ਹੀ ਲਿਖਿਆ ਜਾਵੇ ਪ੍ਰੈਸ 'ਚ।
ਹੁਣ ਲੀਡਰਾਂ ਨੂੰ ਤਾਂ ਐ ਜੇ ਐਕਸੈਪਟ ਕਰ ਲਿਆ ਤਾਂ ਵੋਟਾਂ ਭੱਜ ਜਾਣਗੀਆਂ। ਮੈਂ ਤਾਂ ਕਰਦਾ ਐਕਸੈਪਟ ਇਹ ਚੀਜ਼ ਨੂੰ, ਮੇਰਾ ਕੌਣ ਭੱਜ ਜੂਗਾ?
ਨੌ ਫਰਵਰੀ ਨੂੰ ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ 'ਚ, ਖਿਡਾਰੀ ਉਸ ਦਾ ਟਾਈਟਲ ਹੈ। ਇਸ ਫਿਲਮ ਦੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੇ ਸਬਜੈਕਟ ਦੀ ਉਡੀਕ ਕੀਤੀ ਜਾ ਰਹੀ ਸੀ, ਕਿਉਂਕਿ ਪੰਜਾਬੀ ਸਿਨੇਮਾ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਬਹੁਤ ਘੱਟ ਮ- ਬਣੀਆਂ। ਬਾਲੀਵੁੱਡ 'ਚ ਹਾਲਾਂਕਿ ਬਹੁਤ ਸਾਰੇ ਟਾਈਟਲ ਇਸ ਤਰ੍ਹਾਂ ਦੇ ਸਾਨੂੰ ਮਿਲ ਜਾਂਦੇ ਆ। ਪਹਿਲੀ ਵਾਰੀ ਕਹਿ ਸਕਦੇ ਹਾਂ ਇੱਕ ਵੱਡਾ ਤਜਰਬਾ ਹੋਣ ਜਾ ਰਿਹਾ। ਇਸ ਫਿਲਮ ਦਾ ਇੱਕ ਅਹਿਮ ਕਿਰਦਾਰ ਹੈ ਕਰਤਾਰ ਸਿੰਘ ਚੀਮਾ, ਸਾਡੇ ਨਾਲ ਨੇ, ਖਿਡਾਰੀ ਬਣ ਕੇ ਅੱਜ ਇਹ ਫਿਲਮ ਦੇ ਰਾਹੀਂ ਆਉਣਗੇ ਇਸ ਵਾਰੀ ਤੇ ਪੁੱਛਦੇ ਹਾਂ। ਹਾਂ ਬਾਈ, ਬਹੁਤ ਸਾਰੀਆਂ ਅਜਿਹੀਆਂ ਫਿਲਮਾਂ, ਕਿਉਂਕਿ ਤੁਹਾਡਾ ਜਿਸ ਤਰ੍ਹਾਂ ਦਾ ਇੱਕ ਬਾਡੀ ਲੈਂਗੁਏਜ ਹੈ, ਪਹਿਰਾਵਾ ਰਹਿੰਦਾ, ਪੇਂਡੂ ਠੇਠ ਵੀ ਹੁੰਦਾ ਤੇ ਇੱਕ ਉਸ ਨੌਜਵਾਨ ਵਰਗਾ ਹੁੰਦਾ ਜਿਹੜਾ ਸੇਧ ਦਿੰਦਾ ਬਾਕੀਆਂ ਨੂੰ, ਤਾਂ ਖਿਡਾਰੀ ਫਿਲਮ ਦੇ ਜ਼ਰੀਏ ਇਸ ਵਾਰੀ ਤੁਹਾਡੀ ਜਿਹੜੀ ਐਂਟਰੀ ਹੋ ਰਹੀ ਹੈ ਇਸ ਪਾਸੇ ਨੂੰ, ਉਹਨੂੰ ਲੈ ਕੇ ਕਿਵੇਂ ਦਾ ਤੁਹਾਡਾ ਜਿਹੜਾ ਭਾਵਨਾਵਾਂ ਨੇ, ਤਜਰਬੇ ਨੇ?
ਖਿਡਾਰੀ ਖੇਡ ਨਾਲ ਜੁੜਿਆ ਹੋਇਆ ਕਨਸੈਪਟ ਹੈ, ਪਰ ਮੈਦਾਨ ਤੋਂ ਬਾਅਦ ਵੀ ਗੇਮਾਂ ਚੱਲਦੀਆਂ ਹੈ ਨਾ, ਚਾਹੇ ਉਹ ਗੁਆਂਢੀਆਂ 'ਚ ਹੋਣ, ਚਾਹੇ ਉਹ ਪੰਚਾਇਤੀ 'ਚ, ਪਤਾ ਨਹੀਂ ਕਿੱਥੇ ਕਿੱਥੇ ਲਾ ਲਓ, ਆਪਾਂ ਨਾਂ ਨਹੀਂ ਲੈਂਦੇ ਕਿਸੇ ਚੀਜ਼ ਦਾ।
ਜੀ ਜੀ ਹੂੰ ਹੂੰ
ਸੋ ਤੁਹਾਨੂੰ ਜ਼ਿੰਦਗੀ ਜਿਉਣ ਲਈ ਖੇਡ ਤਾਂ ਬੜੀ ਜ਼ਰੂਰੀ ਹੈ, ਨਾਂ ਕਮਾਉਣ ਲਈ ਖੇਡ ਤਾਂ ਜ਼ਰੂਰੀ ਹੈ, ਪਰ ਡਿਪੈਂਡ ਕਰਦਾ ਕਿਹੜੀ, ਹੈ ਨਾ।
ਹੂੰ ਜੀ
ਹੁਣ ਇਹ ਇੱਕ ਕੁਸ਼ਤੀ ਖੇਡ ਲਈ ਹੈ।
ਜੀ
ਕੁਸ਼ਤੀ ਖੇਡ ਦੇ ਵਿੱਚ ਜਿਹੜਾ ਕਿਰਦਾਰ ਹੈ ਮੇਰਾ, ਉਹ ਬਾਹਰ ਦੀਆਂ ਖੇਡਾਂ ਨੂੰ ਖੇਡਦਾ ਖੇਡਦਾ ਸ਼ਾਇਦ ਕੁਸ਼ਤੀ ਤੋਂ ਅਵੇ ਹੋ ਜਾਂਦਾ, ਆਪਣੇ ਪਰਿਵਾਰ ਦੇ ਪਿਆਰ ਦੇ ਵਿੱਚ, ਆਪਣੇ ਭਰਾ ਦੇ ਪਿਆਰ 'ਚ ਉਹ ਉਹ ਖੇਡ ਤੋਂ ਅਵੇ ਹੋ ਕੇ ਜ਼ਿੰਦਗੀ ਦੀਆਂ ਦੂਜੀਆਂ ਖੇਡਾਂ 'ਚ ਪੈ ਜਾਂਦਾ।
ਜੀ ਹੂੰ ਹੂੰ ਜੀ ਹੂੰ
ਉਹ ਕਹਿੰਦਾ ਮੈਂ ਸਮਾਜਿਕ ਖੇਡਾਂ ਖੇਡੂੰਗਾ, ਇਹਨੂੰ ਜ਼ਿੰਦਗੀ 'ਚ ਦੂਜੀ ਖੇਡ ਖੇਡਣ ਦਿਓ, ਇਹਨੂੰ ਖੇਡਾਂ ਦੇ ਮੈਡਲ ਲੈ ਕੇ ਆਉਣੇ ਦਿਓ, ਮੈਂ ਉਹ ਜਿਹੜੇ ਮੈਡਲ 'ਚ ਔਂਕੜਾਂ ਨੇ ਉਹ ਦੂਰ ਕਰੂੰਗਾ।
ਹੂੰ ਹੂੰ
ਸੋ ਇਹ ਦੋ ਭਰਾਵਾਂ ਦਾ ਪਿਆਰ ਕਹਿ ਸਕਦੇ ਹੈਗੇ ਹਨਾ।
ਜੀ
ਸੋ ਮੈਨੂੰ ਲੱਗਦਾ ਕਿ ਹੀਰੋ ਹੀਰੋਇਨ ਤੇ ਜਾਂ ਹੋਰ ਚੀਜ਼ਾਂ ਤੇ ਬਹੁਤ ਫਿਲਮਾਂ ਬਣੀਆਂ ਪੰਜਾਬ ਦੇ ਵਿੱਚ, ਜਦ ਕਿ ਪੰਜਾਬ ਦੇ ਵਿੱਚ ਤਾਂ ਭਰਾ ਆਪਣਾ ਦੋਸਤ ਵੀ ਹਜੇ ਨਾਲ ਬੈਠੇ, ਕੋਈ ਬੈਠੀ ਹੋਈ ਗਰਲਫ੍ਰੈਂਡ, ਇਹ ਮੇਰਾ ਭਰਾ
ਹੂੰ ਹੂੰ ਜੀ ਹੂੰ ਕਹਿ ਦਿੰਦੇ।
ਹੈਨਾ, ਆਪਾਂ ਕਹਿੰਦੇ ਆ ਭਰਾ ਹੈਗਾ। ਪਰ ਭਰਾਵਾਂ ਦਾ ਰਿਸ਼ਤਾ ਜੋ ਅੱਜ ਕੱਲ੍ਹ ਸਮਝਦਾ ਨਹੀਂ ਕੋਈ।
ਹੂੰ
ਅਸੀਂ ਜੇ ਦੋ ਭਰਾ ਹੈਗੇ ਆ ਸੱਕੇ, ਅਸੀਂ ਮਾਂ ਦੀ ਕੁੱਖ ਦੇ ਹਨੇਰੇ ਤੋਂ ਲੈ ਕੇ
ਹੂੰ ਹੂੰ
ਜ਼ਿੰਦਗੀ ਦੇ ਵਿੱਚ ਤੁਹਾਡੀ ਮੌਤ ਤੇ ਬਲਣ ਵਾਲੇ ਚਾਨਣ ਤੱਕ ਅਸੀਂ ਸਾਰੀ ਜ਼ਿੰਦਗੀ ਸ਼ੇਅਰ ਕਰਦੇ ਹਾਂ।
ਹੂੰ
ਉਹ ਸਮਝ ਨਹੀਂ ਆਉਂਦੀ ਵੀ ਤੁਸੀਂ ਜ਼ਮੀਨ ਜਾਇਦਾਦਾਂ ਪਿੱਛੇ, ਕਿਸੇ ਪਿੱਛੇ, ਤੀਜੇ ਬੰਦੇ ਪਿੱਛੇ ਲੱਗ ਕੇ ਕਿਵੇਂ ਤੋੜ ਕੇ ਆਪਸ ਦੇ ਵਿੱਚ ਲੜ ਕੇ ਮਰ ਜਾਂਦੇ ਹੋ, ਕਿਵੇਂ ਦਿਲ ਕਰਦਾ।
ਹੂੰ
ਤੁਸੀਂ ਯਾਰ ਸਾਰੇ ਰਿਸ਼ਤੇ ਬਣਾ ਸਕਦੇ ਹੋ, ਇੱਕ ਮਾਂ ਦੇ ਢਿੱਡੋਂ ਕਦੋਂ ਜੰਮੋਗੇ? ਤੇ ਜਦੋਂ ਦੋ ਭਰਾ ਲੜਦੇ ਆ, ਉਹ ਮਾਂ ਪਿਓ ਦੇ ਕਿੱਡੇ ਮਾੜੇ ਕਰਮ ਹੋਣਗੇ ਜਿਨ੍ਹਾਂ ਸਾਹਮਣੇ ਇਹ ਲੜਦੇ ਨੇ।
ਹੂੰ
ਤੇ ਪਹਿਲਾਂ ਤੁਸੀਂ ਐਂ ਦੱਸੋ, ਦੋ ਭਰਾ ਹੋ ਕੇ ਜਦੋਂ ਜ਼ਮੀਨ ਜਾਇਦਾਦ ਪਿੱਛੇ ਵੱਢ ਟੁੱਕ ਲੱਗਦੇ ਹੋ, ਪਹਿਲਾਂ ਤਾਂ ਮਾਂ ਵੰਡੋ ਜਿਹਦੀ ਕੁੱਖ ਚੋਂ ਆ, ਉਹ ਵੀ ਅੱਧੀ ਅੱਧੀ ਕਰੋ ਨਾ ਉਹਨੂੰ। ਪਹਿਲਾਂ ਪਹਿਲਾਂ ਤਾਂ ਉਹਨੂੰ ਮਾਰੋ, ਉਹ ਤੁਹਾਡੇ ਇਹ ਸੰਤਾਪ ਨਾ ਝੱਲੇ ਵੀ ਤੁਹਾਨੂੰ ਲੜਦੇ, ਉਹਦੇ ਟੁਕੜੇ ਤਾਂ ਬਲੱਡ ਉਹਦਾ ਫਲੱਸ਼ ਤੁਸੀਂ ਸਾਰਾ ਅੰਦਰੋਂ ਨਿਕਲੇ ਉਹਦੇ, ਠੀਕ ਹੈ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਹੂੰ ਹੂੰ ਜੀ ਹੂੰ
ਪਹਿਲਾਂ ਉਹਨੂੰ ਮਾਰੋ, ਫੇਰ ਵੰਡੋ ਜ਼ਮੀਨ ਜਾਇਦਾਦ ਆ ਕੇ, ਠੀਕ ਹੈ।
ਜਿਹੜੀਆਂ ਇਹ ਗੱਲਾਂ ਨਾ ਆਮ ਜ਼ਿੰਦਗੀ 'ਚ ਅਸਰ ਬਹੁਤ ਕਰਦੀਆਂ, ਗਾਣੇ ਵੀ ਕਰਦੇ ਆ, ਫਿਲਮਾਂ ਵੀ ਕਰਦੀਆਂ। ਤੁਹਾਨੂੰ ਲੱਗਦਾ ਕਿ ਕਿਰਦਾਰ ਨਿਭਾਉਂਦੇ ਆ ਤੇ ਫਿਰ ਅਸੀਂ ਅਸਲੀ ਜ਼ਿੰਦਗੀ ਵੱਲ ਆਉਂਦੇ ਆ, ਜਦੋਂ ਸੈੱਟ ਤੋਂ ਵੀ ਬਾਹਰ ਆ ਜਾਂਦੇ ਆ, ਸਿਨੇਮਾ 'ਚ ਫਿਲਮ ਰਿਲੀਜ਼ ਹੋ ਗਈ ਉਦੋਂ ਵੀ ਬਾਹਰ ਆ ਗਏ, ਇਹ ਗੱਲਾਂ ਆਮ ਜ਼ਿੰਦਗੀ 'ਚ ਹਕੀਕਤ ਵਿੱਚ ਉੱਦਾਂ ਚੱਲਣਾ ਸੌਖਾ ਹੁੰਦਾ ਜਿਵੇਂ ਇੱਕ ਹੀਰੋ ਚੱਲਦਾ ਫਿਲਮ 'ਚ?
ਨਹੀਂ ਨਹੀਂ, ਮੈਂ ਆਮ ਜ਼ਿੰਦਗੀ 'ਚ ਇਹੀ ਸੋਚਦਾ, ਤੁਸੀਂ ਹਰ ਘਰ ਦੇ ਹੀਰੋ ਹੁੰਦੇ ਹੋ, ਜ਼ਿੰਦਗੀ ਆਪਣੀ ਦੇ ਆਪ ਹੀਰੋ ਨੂੰ ਰੱਬ ਨੇ ਤੁਹਾਨੂੰ ਪੈਦਾ ਕੀਤਾ, ਇੱਕ ਥਾਂ ਦਿੱਤੀ, ਉਹ ਥਾਂ ਦੇ ਹੀਰੋ ਤੁਸੀਂ ਹੋ, ਤੁਸੀਂ ਚੱਲਣਾ ਹੈਗਾ।
ਹੂੰ ਹੂੰ ਜੀ ਜੀ
ਮੈਂ ਵੀ ਆਪਣੇ ਭਰਾ ਨੂੰ ਕਹਿੰਦੇ ਤੁਸੀਂ ਰਿਸ਼ਤਾ ਨਿਭਾਉਣਾ, ਜੇ ਸਾਰੀ ਫੈਮਿਲੀ ਇਕੱਠੀ ਰੱਖਣੀ ਹੈ ਨਾ, ਇੱਕ ਬੰਦੇ ਨੂੰ ਨੁਕਸਾਨ ਝੱਲਣਾ ਪੈਂਦਾ।
ਹੂੰ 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 ਤੁਸੀਂ ਖੇਡਾਂ ਦੀ ਗੱਲ ਕੀਤੀ ਹੈ ਨਾ ਕਿ ਇੱਕ ਤਾਂ ਹੁੰਦੀ ਹੈ ਖੇਡ ਭਾਵਨਾ ਵਾਲੀ ਖੇਡ ਖੇਡਣੀ, ਜਿਹਦੇ 'ਚ ਤੁਹਾਡੇ ਕੋਲ ਟਾਰਗੇਟ ਨੇ, ਤੁਹਾਡੇ ਕੋਲ ਇੱਕ ਮੰਜ਼ਿਲ ਹੈ। ਗੇਮਾਂ ਬਾਹਰ ਬਹੁਤ ਪੈਂਦੀਆਂ, ਪੰਜਾਬੀ ਫਿਲਮ ਜਗਤ 'ਚ ਵੀ ਸੁਣਨ 'ਚ ਆਉਂਦਾ ਕਿ ਬਹੁਤ ਗੇਮਾਂ ਪੈਂਦੀਆਂ ਰਹਿੰਦੀਆਂ, ਕਿਹੜਾ ਕਿਹਨੂੰ ਠੇਬੀ ਲਾ ਗਿਆ ਇਹ ਵੀ ਨਹੀਂ ਪਤਾ ਲੱਗਣ ਦਿੰਦੇ।
ਫਿਰ ਉਹਦਾ ਵੀ ਟਾਰਗੇਟ ਅਚੀਵ ਕਰਨਾ ਹੀ ਹੈ ਨਾ।
ਹੂੰ
ਜੇ ਦੂਜੀਆਂ ਖੇਡਾਂ 'ਚ ਭਲਵਾਨਾਂ ਨੂੰ ਢਾਹ ਕੇ ਮੈਡਲ ਲੈਣਾ, ਇਹਦੇ 'ਚ ਵੀ ਹੈ ਵੀ ਸਿਨੇਮੇ 'ਚ ਸਾਡੀ ਹਿੱਟ ਹੋਵੇ।
ਹੂੰ
ਅਸੀਂ ਦੂਜਿਆਂ ਦੀਆਂ ਗੇਮਾਂ ਖੇਡਦੇ ਖੇਡਦੇ ਇਹਦਾ ਸਬਜੈਕਟ ਤੋਂ ਹਿੱਲ ਹਿੱਲ ਜਾਂਦੇ ਹਾਂ।
ਜੀ
ਬਾਅਦ ਦੇ ਵਿੱਚ ਪੁੱਛਦਾ ਪੱਤਰਕਾਰ ਸਵਾਲ ਆ, ਲੜਾਈ ਤਾਂ ਦਿਮਾਗ 'ਚ ਕੁਝ ਹੋਰ ਚੱਲ ਰਹੀ ਹੁੰਦੀ ਆ, ਹਨਾ, ਹਾਂ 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 ਵਧੀਆ ਬਣੀ ਜੀ, ਦੇਖੋ ਤੁਸੀਂ ਜਾ ਕੇ ਨਾ ਉਹ, ਪਰ ਪਹਿਲਾਂ ਪਤਾ ਲੱਗਦਾ ਵੀ ਉਹੀ ਪੱਤਰਕਾਰ ਤੁਹਾਡਾ ਜਾ ਕੇ ਉਲਟਾ ਰਿਵਿਊ ਲਾ ਰਿਹਾ ਹੁੰਦਾ।
ਜੀ ਜੀ ਹੂੰ ਹੂੰ
ਸੋ ਮਾਈਂਡ ਨੂੰ ਚੰਗਾ ਕੰਮ ਕਰਨ ਤੱਕ ਰੱਖੋ।
ਕਦੇ ਤੁਹਾਨੂੰ ਕਿੰਨੀਆਂ ਹੀ ਫਿਲਮਾਂ ਦਾ ਹਿੱਸਾ ਤੁਸੀਂ ਬਣ ਗਏ ਅੱਜ ਤੱਕ, ਜਿੰਨੀਆਂ ਫਿਲਮਾਂ ਦਾ ਹਿੱਸਾ ਰਹੇ, ਝੂਠਾ ਮੂਠਾ ਕਦੇ ਤਾਂ ਕਹਿਣਾ ਪਿਆ ਹੀ ਹੋਊਗਾ ਕਿ ਫਿਲਮ ਅਸੀਂ ਬੰਬ ਬਣਾਈ ਹੈ, ਬਾਕੀਆਂ ਨਾਲੋਂ ਵੱਖਰੀ ਬਣਾਈ ਹੈ?
ਮੈਂ ਤੇ ਯਾਰ ਹਰ ਫਿਲਮ ਇੰਟਰਵਿਊ ਚੱਕ ਲਓ, ਮੈਂ ਕਹਿੰਦਾ ਫਿਲਮ ਵਧੀਆ ਬਣਾਈ ਹੈ, ਜਾ ਕੇ ਫੈਸਲਾ ਕਰੋ, ਮਾੜੀ ਹੈ ਤਾਂ ਮਾੜੀ ਲਿਖੋ, ਚੰਗੀ ਹੈ ਤਾਂ ਚੰਗੀ ਲਿਖੋ। ਆਪਾਂ ਓਵਰ ਕੌਨਫੀਡੈਂਸ 'ਚ ਨਹੀਂ ਮਾਰੇ ਮਾਰੇ ਜਾ ਸਕਦੇ, ਠੀਕ ਹੈ ਨਾ।
ਕਿਉਂਕਿ ਸਵਾਲ ਨੇ ਨਾ ਬੜਾ ਤੰਗ ਕਰਦਾ, ਲੀਡਰਾਂ ਨੂੰ ਤਾਂ ਕਰਦਾ ਹੀ ਕਰਦਾ, ਕੋਈ ਪੁੱਠਾ ਸਵਾਲ ਪੁੱਛ ਲਓ ਨਾ, ਉਹ ਬੜੇ ਤੜਫਦੇ ਆ ਵੀ ਇਹ ਕਿਵੇਂ ਪੁੱਛ ਲਿਆ। ਇਦਾਂ ਹੀ ਕਈ ਜਿਹੜੇ ਐਕਟਰ ਹੈਗੇ ਉਹ ਕਹਿੰਦੇ ਨਹੀਂ, ਮੇਰੇ ਬਾਰੇ ਚੰਗਾ ਹੀ ਲਿਖਿਆ ਜਾਵੇ ਪ੍ਰੈਸ 'ਚ।
ਪਤਾ ਕੀ ਹੈ, ਹੁਣ ਲੀਡਰਾਂ ਨੂੰ ਤਾਂ ਐ ਜੇ ਐਕਸੈਪਟ ਕਰ ਲਿਆ ਤਾਂ ਵੋਟਾਂ ਭੱਜ ਜਾਣਗੀਆਂ। ਮੈਂ ਤਾਂ ਕਰਦਾ ਐਕਸੈਪਟ ਇਹ ਚੀਜ਼ ਨੂੰ, ਮੇਰਾ ਕੌਣ ਭੱਜੂਗਾ? ਸੱਚ ਨਾਲ ਤਾਂ ਰੱਬ ਵੀ ਖੜਾ ਤੇ ਦੁਨੀਆ ਵੀ ਖੜੀ ਹੈ। ਜਿਹੜੀ ਸਾਡੀ ਆਡੀਅੰਸ ਆ ਉਹ ਦਿਲੋਂ ਚੱਲਣ ਵਾਲੀ ਹੈ। ਜਿਹੜਾ ਇੱਕ ਆਰਟਿਸਟ ਨਾਲ ਬੰਦਾ ਜੁੜਦਾ ਉਹਨੂੰ ਲਾਲਚ ਨਹੀਂ ਹੁੰਦਾ ਉਹਦੇ ਤੇ। ਨੇਤਾ ਨਾਲ ਜੁੜਨ ਨਾਲ ਨੂੰ ਲਾਲਚ ਹੋਊਗਾ, ਸੌ ਕੰਮ ਕਰਾਉਣੇ ਹੋਣਗੇ। ਸਾਡੇ ਨਾਲ ਦਿਲੋਂ ਪਿਆਰ ਨਾਲ ਜੁੜਦਾ, ਸਾਡੇ ਨਾਲ ਇਮੋਸ਼ਨ ਨਾਲ ਜੁੜਦਾ, ਅਸੀਂ ਉਹਨੂੰ ਗੁੰਮਰਾਹ ਨਹੀਂ ਕਰ ਸਕਦੇ। ਜੇ ਗੁੰਮਰਾਹ ਕਰਾਂਗੇ ਤਾਂ ਉਦੋਂ ਵੱਡਾ ਪਾਪ ਕੋਈ ਨਹੀਂ।
ਬੜੀਆਂ ਖੇਡਾਂ ਨੇ ਜਿਹੜੀਆਂ ਤੁਸੀਂ ਵੀ ਆਮ ਜ਼ਿੰਦਗੀ 'ਚ ਬੜੇ ਖੇਡੇ ਹੋਵੋਗੇ, ਕਬੱਡੀ ਨਾਲ ਵੀ ਹਿੱਸਾ ਰਿਹਾ, ਹਾਲਾਂਕਿ ਤੁਹਾਨੂੰ ਤਾਂ ਗੀਤਾਂ ਦੇ ਵਿੱਚ ਜਦੋਂ ਮਾਡਲ ਵਜੋਂ ਆਉਂਦੇ ਸੀ ਉਦੋਂ ਵੀ ਕਹਿੰਦੇ ਵੀ ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ। ਅਸੀਂ ਇੱਕ ਹਰਮਿਲਨ ਬੈਂਸ ਨੇ ਜਿਹੜੇ ਐਥਲੀਟ ਤੁਸੀਂ ਜਾਣਦੇ ਹੋਵੋਗੇ ਪਟਿਆਲੇ ਤੋਂ, ਏਸ਼ੀਅਨ ਗੇਮ 'ਚ ਨਾ ਮੈਡਲ ਲੈ ਕੇ ਆਏ, ਇੱਕ ਆਪਣੇ ਤੂਰ ਨੇ ਤਜਿੰਦਰਪਾਲ, ਉਹ ਗੋਲਡ ਮੈਡਲ ਲੈ ਕੇ ਆਏ। ਆਪਣੇ ਸਪੋਰਟਸ ਮਿਨਿਸਟਰ ਨੇ ਜਿਹੜੇ ਮੀਤ ਹੇਅਰ, ਜਿਹੜੇ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਦਾ ਹਿੱਸਾ ਵੀ ਬਣੇ, ਉਹਨਾਂ ਨੂੰ ਮੂੰਹ ਤੇ ਕਹਿੰਦੇ ਕਹਿੰਦੇ ਸਾਡੇ ਨੂੰ ਮਜ਼ਾਕ ਉਡਾਉਂਦੇ ਆ ਬਾਹਰਲੇ ਸੂਬਿਆਂ ਵਾਲੇ, ਤਾਨਾ ਦਿੰਦੇ ਆ ਕਿ ਤੁਹਾਡਾ ਤਾਂ ਗੋਲਡ ਵੀ ਸਾਡੇ ਸਿਲਵਰ ਦੇ ਬਰਾਬਰ ਆ, ਸਾਨੂੰ ਤੁਸੀਂ ਮੁੱਲ ਕਿਉਂ ਨਹੀਂ ਪਾਉਂਦੇ? ਉਹ ਇੰਨੇ ਖਿਡਾਰੀ ਵੀ ਦੁਖੀ ਹੁੰਦੇ ਆ ਜਿਹੜੇ ਮੈਡਲ ਵੀ ਲੈ ਆਉਂਦੇ ਆ। ਉਹਨਾਂ ਖਿਡਾਰੀਆਂ ਪ੍ਰਤੀ ਤੁਹਾਡਾ ਕੀ ਹੈ ਰਹਿੰਦਾ ਰਵੱਈਆ ਜਾਂ ਉਹਨਾਂ ਨਾਲ ਗੱਲਬਾਤ ਹੁੰਦੀ ਹੈ?
ਦੇਖੋ, ਮੈਂ ਤਾਂ ਕਹਿੰਦਾ ਜੋ ਤੁਹਾਨੂੰ ਜ਼ਿੰਦਗੀ 'ਚ ਮਿਲਿਆ ਉਸ ਦੇ ਵਿੱਚ ਤੁਸੀਂ ਉਹਨੂੰ ਸੁਧਾਰਨ ਤੇ ਕਿਸੇ ਨਾ ਕਿਸੇ ਪਿੱਛੇ ਆਪਣੀ ਐਨਰਜੀ ਜ਼ਰੂਰ ਲਾਓ। ਇੱਟ ਨਾਲ ਇੱਟ ਜੁੜ ਕੇ ਮਹਿਲ ਬਣਦਾ, ਕੱਲੀ ਇੱਟ ਮਹਿਲ ਨਹੀਂ ਬਣਾ ਸਕਦੀ। ਖਿਡਾਰੀ ਸ਼ਬਦ ਮੈਨੂੰ ਇਸੇ ਕਰਕੇ ਚੰਗਾ ਲੱਗਦਾ ਹੈ, ਖਿਡਾਰੀ ਮੈਨੂੰ ਚੰਗੇ ਇਸੇ ਕਰਕੇ ਲੱਗਦੇ, ਉਹਨਾਂ 'ਚ ਬਦਲੇ ਦੀ ਭਾਵਨਾ ਨਹੀਂ ਹੁੰਦੀ। ਉਹ ਇੱਕ ਵਾਰੀ ਜਿੱਤਣ ਲਈ ਸੌ ਵਾਰੀ ਹਾਰਨ ਦਾ ਜਜ਼ਬਾ ਰੱਖਦੇ ਆ, ਤੇ ਜਿਹਨੂੰ ਹਾਰ ਬਰਦਾਸ਼ਤ ਕਰਨੀ ਆ ਜਾਏ ਜਿੱਤਣ ਲਈ, ਉਹ ਖਿਡਾਰੀ ਹੁੰਦਾ।
ਜੀ। ਹੂੰ
ਤੇ ਮੈਨੂੰ ਲੱਗਦਾ ਵੀ ਖਿਡਾਰੀਆਂ ਨੂੰ ਇਹ ਸ਼ਬਦ ਨਹੀਂ ਬਣੀ ਮੈਂ ਕੁਛ ਨਹੀਂ ਬਣ ਸਕਿਆ। ਜਿਹਦੇ ਨਾਲ ਤੁਸੀਂ ਖੇਡਣਗੇ ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਉਹ ਵੀ ਕਿਸੇ ਰੱਬ ਦੀ ਅਰਦਾਸ ਕਰਕੇ ਆਇਆ, ਉਹ ਵੀ ਕੋਈ ਔਰਾ ਲੈ ਕੇ ਆਇਆ, ਉਹ ਵੀ ਮਿਹਨਤ ਕਰਕੇ ਆਇਆ, ਠੀਕ ਹੈ ਨਾ।
ਜੀ
ਉਹ ਜੰਮਿਆ ਤਾਂ ਧਰਤੀ ਤੇ ਹੈ ਨਾ ਯਾਰ, ਠੀਕ ਹੈ।
ਹੂੰ ਜੀ
ਸੂਬੇ ਤਾਂ ਅਸੀਂ ਵੰਡ ਲਏ, ਇਹ ਮੇਰਾ ਪੰਜਾਬ ਹੈਗਾ, ਮੇਰਾ ਹਰਿਆਣਾ, ਇਹ ਮੇਰਾ ਅਮਰੀਕਾ, ਮੇਰਾ ਕੈਨੇਡਾ, ਕੰਧਾਂ ਤਾਂ ਅਸੀਂ ਬਣਾ ਲਈਆਂ, ਧਰਤੀ ਨੇ ਤਾਂ ਕੁਛ ਨਹੀਂ ਸੀ ਕੀਤਾ ਨਾ। ਸੋ ਜਿਹੜਾ ਸਾਹਮਣੇ ਲੈ ਕੇ ਆ ਰਿਹਾ ਵੀ ਕਿ ਦੇਵੀ ਦੇਵਤੇ ਨੂੰ ਮੰਨਦਾ, ਐਨਰਜੀ ਲੈ ਕੇ ਆਇਆ ਹੈਗਾ, ਪਰ ਤੁਸੀਂ ਹਾਰ ਗਏ, ਉਹਨੂੰ ਅੱਗੇ ਹਰਾਉਣਾ ਕਿਵੇਂ ਹੈ? ਤੇ ਜਿਹੜੇ ਤੁਸੀਂ ਉਦੋਂ ਹਾਰ ਕੇ ਤੁਸੀਂ ਅਕੈਡਮੀਆਂ ਖੋਲ੍ਹੇ ਕਰ ਰਹੇ, ਤੇ ਫਿਰ ਉਹਨੂੰ ਇਹ ਦਾ ਅੱਗੇ ਤੁਹਾਡੀ ਅਕੈਡਮੀ ਦੇ ਕਿੰਨੇ ਕੁ ਜਿੱਤ ਕੇ ਆਉਂਦੇ ਆ?
ਕਈ ਲੋਕ ਦੇਖੇ ਆ ਜਿਹੜੇ ਹਾਰ ਕੇ, ਮਤਲਬ ਚੰਗੇ ਚੰਗੇ ਪਲੇਅਰ ਸੀ, ਨਹੀਂ ਕੁਝ ਬਣਿਆ, ਅਕੈਡਮੀ ਖੋਲ ਕੇ ਉਹਨਾਂ ਦੇ ਪਲੇਅਰ ਵੀ ਨਹੀਂ ਜਿੱਤ ਰਹੇ। ਮਤਲਬ ਕਿਤੇ ਤਾਂ ਕਮੀ ਹੈ ਨਾ। ਮੰਨਦਾ ਖੁਰਾਕ ਦੀ ਕਮੀ ਹੈ, ਘਰੋਂ ਪੈਸੇ ਦੀ ਕਮੀ ਹੈਗੀ ਹੈ, ਹੋਰ ਹੈਗੀ ਆ। ਅੱਜ ਦੀ ਘੜੀ ਸਮਾਜ ਦੇ ਵਿੱਚ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਹੈਗਾ ਇਹ ਚੀਜ਼ ਦੀ ਕਮੀ ਹੈ। ਜੇ ਤੁਸੀਂ ਕਿਤੇ ਮੀਡੀਆ 'ਚ ਆਵਾਜ਼ ਦਿਓ ਨਾ, ਠੀਕ ਹੈ, ਕਿਸੇ ਦੋ ਬੰਦਿਆਂ ਨੂੰ, ਕਿਸੇ ਸਰਪੰਚ ਨੂੰ ਕਹੋ, ਕਿਸੇ ਨੂੰ ਕਹੋ ਬਈ ਕਹਿ ਦਿਓ, ਤੁਸੀਂ ਉਹਦੇ ਲਈ ਮਿਹਨਤ ਕਰਨੀ। ਪਹਿਲੀ ਪਹਿਲੀ 'ਚ ਕੋਈ ਯਕੀਨ ਨਹੀਂ ਕਰਦਾ ਕਿਉਂਕਿ ਠੱਗ ਬਹੁਤ ਬੈਠੇ ਆ, ਠੀਕ ਹੈ, ਤੁਹਾਡੇ ਨਾਲ ਖੜਨ ਨੂੰ ਤਿਆਰ ਨੇ।
ਜੀ।
ਖੁਰਾਕ ਲਈ ਤਾਂ ਕੋਈ ਕਮੀ ਹੀ ਨਹੀਂ ਹੈਗੀ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਬਦਾਮਾਂ ਦੀਆਂ ਬੋਰੀਆਂ, ਚੀਜ਼ਾਂ ਲੋਕ ਪੈਸੇ ਸੁੱਟਦੇ ਆ, ਇਹ ਸਾਡੇ ਪੰਜਾਬ 'ਚ ਹੀ ਹੁੰਦਾ ਹੈਗਾ। ਗੱਲ ਹੈ ਵੀ ਤੁਸੀਂ ਈਗੋ ਛੱਡ ਕੇ ਗੇਮ ਤੇ ਆਓ, ਠੀਕ ਹੈ, ਫਿਰ ਤੁਸੀਂ ਸਾਨੂੰ ਮੈਡਲ ਦਿਓ ਤੇ ਪੰਜਾਬ ਤੁਹਾਨੂੰ ਖੁਰਾਕ ਦਊਗਾ, ਸਾਥ ਵੀ ਦਊਗਾ।
ਤੁਹਾਡਾ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਥੋੜੀ ਦੇਰ ਪਹਿਲਾਂ ਜਿਹੜੇ ਕਰ, ਉਹਦੇ 'ਚ ਤੁਸੀਂ ਗੱਲ ਕੀਤੀ ਕਿ ਕਰੈਕਟਰ ਹੈ ਨਾ, ਕਿਰਦਾਰ, ਤੁਸੀਂ ਕਿਸੇ ਧਰਮ ਨਾਲ ਬਿਲੋਂਗ ਕਰਦੇ ਹੋ ਪਰ ਦੂਜਾ ਕਰਨਾ ਪੈ ਗਿਆ, ਨਿਭਾਉਣਾ ਪੈਣਾ, ਉਹੀ ਐਕਟਰ ਹੁੰਦਾ ਜਿਹੜਾ ਉਧਰੋਂ ਨਿਕਲ ਕੇ ਇੱਧਰ ਦੀ ਕਰ ਲੇ। ਕਈ ਵਾਰੀ ਖਿਡਾਰੀ ਨੂੰ ਵੀ ਸ਼ਿਕਾਰ ਹੋਣਾ ਪੈਂਦਾ ਧਰਮ ਵਾਲੀ ਰਾਜਨੀਤੀ ਦਾ। ਅਰਸ਼ਦੀਪ ਨੇ ਇੱਕ ਕੈਚ ਛੁੱਟਿਆ ਤੇ ਉਹਨੂੰ ਅੱਤਵਾਦੀ ਕਹਿ ਦਿੱਤਾ ਗਿਆ। ਜਦੋਂ ਵਧੀਆ ਪਰਫਾਰਮ ਕਰਦਾ ਉਦੋਂ ਟਾਵਾਂ ਟਾਵਾਂ ਬੋਲਦਾ ਕੋਈ।
ਉਹੀ ਹੈ ਨਾ, ਲੋਕ ਜੋ ਮਰਜ਼ੀ ਬੋਲਣ, ਉਹਦਾ ਅਰਸ਼ਦੀਪ ਤੇ ਕੀ ਅਸਰ ਹੋਇਆ? ਉਹਨੇ ਤਾਂ ਫਿਰ ਖਿਡਾਰੀ ਲੜ ਕੇ ਨਹੀਂ ਦਿਖਾ ਸਕਦਾ, ਅਗਲੀ ਗੇਮ 'ਚ ਜਵਾਬ ਜ਼ਰੂਰ ਦੇ ਸਕਦਾ, ਠੀਕ ਹੈ ਨਾ। ਕਹਿਣ ਵਾਲੇ ਤਾਂ ਬਹੁਤ ਕੁਝ ਕਹੀ ਜਾਂਦੇ ਨੇ, ਕਹਿਣ ਵਾਲੇ ਤਾਂ ਮਹਾਤਮਾ ਬੁੱਧ ਨੂੰ ਕਹੀ ਜਾਂਦੇ ਸੀਗੇ, ਠੀਕ ਹੈ, ਮਹਾਵੀਰ ਨੂੰ ਕਹੀ ਜਾਂਦੇ ਸੀ, ਗੁਰੂ ਗੋਬਿੰਦ ਸਿੰਘ ਜੀ ਨੇ, ਹਨਾ, ਜਿਹਨੇ ਵੀ ਧਾਰਮਿਕ ਮਹਾਪੁਰਸ਼ਾਂ ਨੇ ਲੋਕ ਛੱਡਦੇ ਹੈਗੇ। ਕਹਿਣ ਵਾਲੀ ਕਿਹੜੀ ਗੱਲ ਹੈ? ਇਹ ਗੱਲ ਹੈ ਵੀ ਤੁਸੀਂ ਉਹ ਚੀਜ਼ ਨੂੰ ਰਿਸੀਵ ਕਿਵੇਂ ਕਰਨਾ।
ਤਾਂ ਇਸ ਫਿਲਮ ਦੇ ਜ਼ਰੀਏ, ਖਿਡਾਰੀ ਦੇ ਜ਼ਰੀਏ, ਅਖੀਰ ਦੇ ਵਿੱਚ ਤੁਹਾਡਾ ਉਹਨਾਂ ਲੋਕਾਂ ਨੂੰ ਜਿਹੜੇ ਖੇਡਾਂ ਦੇ ਨਾਲ, ਖੇਡ ਭਾਵਨਾ ਨਾਲ, ਖਿਡਾਰੀਆਂ ਨਾਲ ਜਿਨ੍ਹਾਂ ਨੂੰ ਹੱਲਾਸ਼ੇਰੀ ਦੇਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬਈ ਹੱਲਾਸ਼ੇਰੀ ਇਹੀ ਹੈ ਵੀ ਪੇਸ਼ੈਂਸ ਹੈ। ਤੁਸੀਂ ਖਿਡਾਰੀ ਹੋ, ਹਾਰ ਤੋਂ ਘਬਰਾਉਣਾ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਪਹਿਲਾ ਹਿੱਸਾ ਵੀ ਹੋ ਸਕਦੀ ਹੈ, ਠੀਕ ਹੈ। ਬਹੁਤ ਹੋਊਗਾ ਕੋਈ ਮਾਂ ਦਾ ਲਾਲ ਜਿਹੜਾ ਕਦੇ ਹਾਰਿਆ ਹੀ ਨਹੀਂ, ਕਦੇ ਜੱਫਾ ਨਹੀਂ ਲੱਗਿਆ ਹੈਗਾ ਨਾ, ਠੀਕ ਹੈ ਨਾ। ਕਹਿੰਦਾ ਉਹ ਕਹਾਵਤ ਨਹੀਂ ਹੈਗੀ, ਕਹਿੰਦਾ ਵੀ ਸ਼ੇਰ ਨਹੀਂ ਹੈਗਾ, ਕਹਿੰਦਾ ਸਹਸਵਾਰ ਹੀ ਗਿਰਤੇ ਹੈ ਮੈਦਾਨੇ ਜੰਗ ਮੇ, ਉਹ ਤਿਫਲ ਕਿਆ ਗਿਰੇ ਜੋ ਘੁਟਨੋਂ ਕੇ ਬਲ ਚਲੇ। ਹਾਰਨ ਲਈ ਵੀ ਜਾ ਕੇ ਲੜਨਾ ਪੈਂਦਾ ਨਾ। ਤੇ ਜਿਹੜੇ ਕੰਬਲਾਂ 'ਚ ਬਹਿ ਕੇ ਬੀੜੀਆਂ ਪੀ ਕੇ ਗੱਲਾਂ ਕਰਦੇ ਆ, ਸੋਸ਼ਲ ਮੀਡੀਆ ਤੇ ਤੋਂ ਪੋਸਟ ਪਾਉਂਦੇ ਆ, ਉਹਨਾਂ ਨੂੰ ਕਿਹੜਾ ਮੈਦਾਨ 'ਚ ਕੱਢ ਕੇ ਤਾਂ ਦੇਖੋ। ਜੇ ਤੁਸੀਂ ਹਾਰ ਕੇ ਆਏ ਹੋ, ਤੁਹਾਡੀ ਮਾਂ ਨੂੰ ਪ੍ਰਾਊਡ ਹੋਣਾ ਚਾਹੀਦਾ, ਮੈਦਾਨ 'ਚ ਤਾਂ ਗਏ, ਠੀਕ ਹੈ ਨਾ। ਸੋ ਕੋਈ ਨਹੀਂ, ਸੌ ਵਾਰੀ ਹਾਰਨਾ ਪੈਂਦਾ ਜਿੱਤਣ ਲਈ, ਪੇਸ਼ੈਂਸ ਰੱਖਣੀ ਬਹੁਤ ਜ਼ਰੂਰੀ ਹੈਗੀ ਹੈ।
ਬਹੁਤ ਸ਼ੁਕਰੀਆ ਜੀ।
Thank you.
ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੌਂ ਤਰੀਕ ਨੂੰ ਸਿਨੇਮਾ ਘਰਾਂ 'ਚ ਸਾਨੂੰ ਸਾਰਿਆਂ ਨੂੰ ਮਿਲਣਾ ਹੈ ਤੇ ਇਸ ਫਿਲਮ ਦਾ ਆਉਣਾ ਬੜਾ ਲਾਜ਼ਮੀ ਸੀ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪ੍ਰੇਰਨਾ ਮਿਲਦੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.